ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਆਓ ਤੁਹਾਨੂੰ ਮੈਂ ਬਾਤ ਸੁਣਾਵਾਂ ਬਾਬੇ ਬੋਤੇ ਗਰਜਿਆਂ ਦੀ, ਸੁੱਖਾ ਸਿੰਘ ਮਹਿਤਾਬ ਸਿੰਘ ਤੇ ਬੰਦੇ ਬਹਾਦਰ ਵਰਗਿਆਂ ਦੀ। ਹਰਮੰਦਰ ਵਿੱਚ ਪਹੁੰਚ ਜਿਨ੍ਹਾਂ ਨੇ ਮੱਸੇ ਦਾ ਸਿਰ ਵੱਢਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਬਾਬੇ ਦੀਪ ਸਿੰਘ ਵਾਹੀ ਲੀਕਰ ਜੰਗ ਮੈਦਾਨੇ ਜਾਵਣ ਲਈ, ਉਹੀ ਪੱਟਿਓ ਪੈਰ ਜਿਨ੍ਹਾਂ ਨੂੰ ਚਾ ਸ਼ਹਾਦਤ ਪਾਵਣ ਲਈ। ਰੋਹ ਨਾਲ ਭਰਿਆ ਸਭ ਦਾ ਸੀਨਾ, ਦੇਖ ਸ਼ਿਕਾਰਾ ਛੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਬਾਬੇ ਦੀਪ ਸਿੰਘ ਵਾਹੀ ਲੀਕਰ ਜੰਗ ਮੈਦਾਨੇ ਜਾਵਣ ਲਈ, ਉਹੀ ਪੱਟਿਓ ਪੈਰ ਜਿਨ੍ਹਾਂ ਨੂੰ ਚਾ ਸ਼ਹਾਦਤ ਪਾਵਣ ਲਈ। ਰੋਹ ਨਾਲ ਭਰਿਆ ਸਭ ਦਾ ਸੀਨਾ, ਦੇਖ ਜੈਕਾਰਾ ਛੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਮਹਾਰਾਜਾ ਰਣਜੀਤ ਸਿੰਘ ਦੇ ਚਰਚੇ ਚਾਰ ਚੁਫੇਰੇ ਨੇ, ਸ਼ੇਰ ਪਾੜਦਾ ਬਿਨਾਂ ਸ਼ਸਤਰੋਂ ਹਰੀ ਸਿੰਘ ਦੇ ਜੇਰੇ ਨੇ। ਭੜਕ ਮਾਰੇ ਅਫਗਾਨਾ ਵਾਲਾ ਕੰਡਾ ਜਿਸ ਨੇ ਕੱਢਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਆਇਆ ਜਦ ਹੈ ਵੀਹ ਸੌ ਇੱਕੀ, ਲਾਲ ਕਿਲੇ ਤੇ ਚੜ ਗਏ ਸੀ। ਲਾਏ ਦਿੱਲੀ ਬਾਰ ਮੋਰਚੇ ਤੁਸ ਦੇ ਅੰਦਰ ਵੜ ਗਏ ਸੀ। ਝੂਲਦੇ ਵੇਖ ਨਿਸ਼ਾਨ ਕੇਸਰੀ, ਮਨ ਖੁਸ਼ੀ ਨਾਲ ਰੱਜਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਵੀਹਵੀਂ ਸਦੀ ਮਹਾਨ ਸੂਰਮਾ ਜਿਸ ਨੇ ਰੁਤਬਾ ਪਾਇਆ ਏ, ਸਿੰਘ ਜਰਨੈਲ ਉਹ ਭਿੰਡਰਾਂ ਵਾਲੇ ਦਿੱਲੀ ਤਖਤ ਹਿਲਾਇਆ ਏ। ਆਖੇ ਲੱਗ ਜਿਸ ਦੇ ਬਰਗਾੜੀ ਘਰ ਜਵਾਨੀਆਂ ਛੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। ਰਾਜ ਖਾਲਸੇ ਵਾਲਾ ਝੰਡਾ ਇੱਕ ਵੈਰੀ ਦੀ ਗੱਡਿਆ ਏ। Waheguru Ji Ka Khalsa Waheguru Ji Ki Fateh।
Waheguru Ji Ka Khalsa Waheguru Ji Ki Fateh। ਇਹ ਸੀ ਛੋਟੀ ਬੱਚੀ ਨਵਨੀਤ ਕੌਰ। ਹੁਣ ਆਪ ਜੀ ਦੇ ਸਾਹਮਣੇ ਦੋ ਮਿੰਟਾਂ ਵਾਸਤੇ ਇੱਕ ਬੱਚਾ ਨਿਸ਼ਾਨ ਸਿੰਘ, ਜੋ ਦੋ ਮਿੰਟ ਚ ਉਹਨੇ ਵੀ ਆਪਣੀ ਕਵਿਤਾ ਕਹਿ ਕੇ ਸਮਾਪਤੀ ਕਰਨੀ ਹੈ। ਨਿਸ਼ਾਨ ਸਿੰਘ ਜੀ। ਨਿਸ਼ਾਨ ਸਿੰਘ ਤੇ ਕੋਮਲਪ੍ਰੀਤ ਕੌਰ। ਬੇਟਾ ਦੋ ਮਿੰਟ ਹੋਣੇ ਚਾਹੀਦੇ।
ਵਾਹਿਗੁਰੂ।
ਵਾਹਿਗੁਰੂ ਜੀ ਕਾ।